ਸਤਨਾਮੁ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾਤਰੀ ਮਹੱਲਾ ਪੰਜਵਾਂ ਕਰਵਾਰ ਵਾਂ ਇੱਕੋ ਸਤ ਦੁਰ ਸਰ ਸਾਦ ਬੰਦਨਾ ਹਰ ਬੰਦਨਾ ਘਣ ਗਾਵਹੁ ਗੋਪਾਲ ਰਾਏ ਬੰਦਨਾ ਹਰ ਬੰਦਨਾ ਘਣ ਗਾ ਰਹਾ ਗੋਬਾਲ ਰਾਏ ਰਹਾ ਵਗਦਾ ਬਾਗ ਫੇਕੇ ਗੁਰ ਦੇਵਾ ਕੋਟ ਪਰਾਗ ਮੇਰੇ ਹਰ ਸੇਵਾ चरण कमल जा का मन राते सोख अगन तिस जग ना व्यापै सागर दरिया साधु संगे निर्बाहु ਹਾਰੇ ਰੰਗੇ ਫਰਜ਼ ਆਨੰਦਕ ਕੇ ਸ਼ਬਬ ਨਾ ਬੇਲੇ ਜਮ ਜੰਦਾਰ ਨਾ ਆਏ ਲੈ ਧ੍ਰਿਸ਼ਨਾ ਨਗੀ ਉਦਰੇ ਪ੍ਰਭ ਸਰਨਾਈ ਤ੍ਰੇਸਨਾਇਕ ਵਾਹਿਗੁਰੂ ਜੀ ਫਤਿਹ ਤਨ ਅਸਲੀ ਮਹੱਲਾ ਪੰਜਾਬਾ ਕਾਰਬਾਰ ਮਾ ਏਕ ਓੰਕਾਰ ਸਤਿਗੁਰ ਬਰਸਾਦ ਬੰਦਨਾ ਹਰ ਬੰਦਨਾ ਗੁਣ ਗਾਵੋ ਗੋਬਾਲ ਰਾਏ ਰਹਾਉ ਪਰਮ ਸਨਮਾਨ ਜੋ ਗੁਰੂ ਰੂਪ ਗੁਰੂ ਕੀ ਸਾਜੀ ਨਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ ਅੱਜ ਦਾ ਪਾਵਨ ਪਵਿੱਤਰ ਮੁਖਵਾਕ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਦਾਰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਇਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਅੰਗ 683 ਦੇ ਤਨਾਸਰੀ ਰਾਗ ਅੰਦਰ ਸੁਭਾਈਮਾਨ ਹੈ ਸਤਿਗੁਰੂ ਜੀ ਕਿਰਪਾ ਕਰਨ ਉਹ ਉਪਦੇਸ਼ ਸਾਡੇ ਹਿਰਦੇ ਵਿੱਚ ਵਸ ਜਾਵੇ ਮੁਈਆਂ ਬੀਅੰਦ ਭੁੱਲਾਂ ਦੀ ਖੇਮਾ ਫੜੇ ਬਿਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ